ਮੈਂ ਸੱਚਵੀਰ ਸਿੰਘ ਕਿਸਾਨ ਵੀਰਾਂ ਲਈ ਵੱਡੀ ਜਾਣਕਾਰੀ, ਵੱਡੀ ਅਪਡੇਟ ਲੈ ਕੇ ਆਇਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਜਿਹੜੀ ਇਹ ਕਿਸਾਨਾਂ ਤੱਕ ਹੈ ਜਿਹੜੀ ਉਹ ਪਹੁੰਚ ਜੇ। ਨਹਿਰ ਬੰਦੀ ਦੀ ਅਪਡੇਟ ਤੁਹਾਨੂੰ ਦੇਣ ਲੱਗੇ ਆ ਕਿ ਜਿਹੜੀ ਅਬੋਹਰ ਦੇ ਵਿੱਚ ਜਿਹੜੀ ਨਹਿਰਬੰਦੀ ਹੋਈ ਹੈ, ਪਹਿਲਾਂ ਤਾਂ ਸਾਰੇ ਕਿਸਾਨ ਵੀਰ ਦੱਸਣ ਵੀ ਇਹ ਸਹੀ ਹੋਈ ਹੈ। ਹੁਣ ਜਿਹੜੀ ਨਹਿਰਬੰਦੀ ਜਿਹੜੀ ਸਰਕਾਰ ਦੁਆਰਾ ਕੀਤੀ ਗਈ ਹੈ, ਇਹ ਜਿਹੜੀ ਸਫਾਈ ਨੂੰ ਲੈ ਕੇ ਨਹਿਰਬੰਦੀ ਹੈ ਜਿਹੜੀ ਉਹ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਰਾਮਸਰਾ, ਦੌਲਤਪੁਰਾ ਮਾਈਨਰ ਤੇ ਮਲੂਕਪੁਰਾ ਮਾਈਨਰ ਹੈ ਜਿਹੜੀ, ਇਹ ਤਿੰਨੇ ਜਿਹੜੇ ਮਾਈਨਰ ਹੈ ਇਹ ਬੰਦ ਕਰ ਦਿੱਤੇ ਗਏ ਆ, ਜੋ ਕਿ ਸਫਾਈ ਜਿਹੜੀ ਹੈ ਇਹ ਨਹਿਰਾਂ ਦੀ ਜਿਹੜੀ ਹੋਣੀ ਹੈ। ਇਹ ਇੱਕ ਸਮਾਂ ਜਿਹੜਾ ਉਹ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ, ਇਹਦੇ ਵਿੱਚ ਅਬੋਹਰ ਇਲਾਕਾ ਜਿਹੜਾ ਉਹਦੇ ਵਾਸਤੇ ਟੈਲਾਂ ਤੇ ਜਿਹੜਾ ਪਾਣੀ ਹੈ ਉਹ ਕਿਸਾਨ ਆਗੂਆਂ ਵੱਲੋਂ, ਕਿਸਾਨਾਂ ਵੱਲੋਂ ਕਿਹਾ ਜਾਂਦਾ ਕਿ ਉਹ ਨਹੀਂ ਪਹੁੰਚਦਾ। ਹੁਣ ਜਿਹੜੀ ਨਹਿਰ ਬੰਦੀ ਹੈ ਜਿਹੜੀ ਉਹ ਸਰਕਾਰ ਵੱਲੋਂ, ਮਹਿਕਮੇ ਵੱਲੋਂ ਜਿਹੜੀ ਉਹ ਕਰ ਦਿੱਤੀ ਗਈ ਹੈ। ਇਹਦੇ ਵਿੱਚ ਦੇਖਣਾ ਕਿ ਕਿਸਾਨ ਹੈ ਜਿਹੜੇ ਉਹਨਾਂ ਵਿੱਚ ਰੋਸ ਵੀ ਪਾਇਆ ਜਾ ਰਿਹਾ ਕਿ ਨਹਿਰਬੰਦੀ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਟੈਲਾਂ ਤੱਕ ਹੈ ਜਿਹੜਾ ਉਹ ਪਾਣੀ ਹੈ ਜਿਹੜਾ ਉਹ ਨਹੀਂ ਪਹੁੰਚਦਾ। ਦੂਸਰਾ, ਹਜੇ ਤੱਕ ਜਿਹੜਾ ਕਿਸਾਨਾਂ ਨੇ ਬਾਗ ਨੂੰ ਜਿਹੜਾ ਪਾਣੀ ਹੈ ਜਿਹੜੀ ਜ਼ਰੂਰਤ ਹੈ ਉਹ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਨਰਮੇ ਦੀ ਜਿਹੜੀ ਬਿਜਾਈ ਉਹ ਪਾਣੀ ਕਰਕੇ ਨਹੀਂ ਹੋਈ, ਕਿਉਂਕਿ ਪਹਿਲਾਂ ਵੀ ਜਿਹੜੀ ਬੰਦੀ ਜਿਹੜੀ ਨਹਿਰਬੰਦੀ ਹੋ ਗਈ ਸੀ। ਆਪਾਂ ਕੁਝ ਦਿਨ ਪਹਿਲਾਂ ਵੀਡੀਓ ਵੀ ਆਪਾਂ ਪਾਈ ਸੀ ਕਿ ਕਦੋਂ ਹੋਣੀ ਹੈ ਨਹਿਰਬੰਦੀ, ਪਰ ਉਦੋਂ ਜਿਹੜਾ ਉਹ ਕਿਹਾ ਗਿਆ ਸੀ ਕਿ ਹਜੇ ਤੱਕ ਜਿਹੜੀ ਨਹਿਰਬੰਦੀ ਉਹ ਨਹੀਂ ਹੋਊਗੀ, ਪਰ ਅੱਜ ਜਿਹੜੀ ਉਹ ਕੱਲ੍ਹ ਰਾਤ ਦੀ ਨਹਿਰਬੰਦੀ ਜਿਹੜੀ ਉਹ ਮਹਿਕਮੇ ਵੱਲੋਂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਮਲੂਕਪੁਰਾ ਮਾਈਨਰ, ਦੌਲਤਪੁਰਾ ਮਾਈਨਰ ਤੇ ਰਾਮਸਰਾ ਮਾਈਨਰ ਹੈ ਜਿਹੜੀ ਉਹ ਤਿੰਨੇ ਇਹ ਮਾਈਨਰ ਜਿਹੜੇ ਬੰਦ ਕਰ ਦਿੱਤੇ ਗਏ ਆ, ਸਫਾਈ ਜਿਹੜੀ ਉਹ ਹੋਣੀ ਹੈ। ਵੱਧ ਤੋਂ ਵੱਧ ਰਾਏ ਦਿਓ ਤੁਸੀਂ ਆਪਣੀ ਕਿ ਜਿਹੜੀ ਨਹਿਰਬੰਦੀ ਕੀਤੀ ਗਈ ਆ ਉਹ ਨਹਿਰਬੰਦੀ ਸਹੀ ਹੈ, ਠੀਕ ਹੈ ਇਸ ਟਾਈਮ ਨਹਿਰਬੰਦੀ ਕਰਨਾ ਕਿ ਜਿਹੜਾ ਉਹ ਗਲਤ ਹੈ। ਆਪਣੇ ਆਪਣੇ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਜਿਹੜੀ ਇਹ ਤੁਹਾਨੂੰ ਦੱਸ ਦਈਏ ਨਾਲ ਇਹ ਜਿਹੜੀ ਬੰਦੀ ਹੈ, ਜਿਹੜੀ ਅਬੋਹਰ ਏਰੀਏ ਦੀ ਬੰਦੀ ਨਹਿਰਬੰਦੀ ਕੀਤੀ ਗਈ ਹੈ, ਉਹ ਦਸ ਦਿਨਾਂ, ਅੱਜ ਤੋਂ ਲੈ ਕੇ ਦਸ ਦਿਨਾਂ ਤੱਕ ਜਿਹੜੀ ਨਹਿਰਬੰਦੀ ਉਹ ਮਹਿਕਮੇ ਵੱਲੋਂ ਕੀਤੀ ਗਈ ਹੈ। ਜਿਹੜੀ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਪਾਣੀ ਹੈ ਜਿਹੜਾ ਉਹ ਘਟ ਚੁੱਕਿਆ। ਇਹ ਮਲੂਕਪੁਰਾ ਮਾਈਨਰ ਜਿਹੜੀ ਹੈਗੀ ਹੈ ਉਸ ਦੀ ਤਸਵੀਰ ਹੈ। ਪਹਿਲਾਂ ਜਿਹੜਾ ਪਾਣੀ ਇਹਦਾ ਦੇਖ ਸਕਦੇ ਹੋ ਕਿ ਪੀਣ ਯੋਗ ਵੀ ਨਹੀਂ ਹੈ, ਗੰਧਲਾ ਜਿਹੜਾ ਪਾਣੀ ਹੈ, ਗੰਦਾ ਪਾਣੀ ਜਿਹੜਾ ਉਹ ਆ ਰਿਹਾ ਸੀ। ਕਿਸਾਨ ਕਿਸਾਨਾਂ ਦੁਆਰਾ ਇਹ ਵੀ ਕਿਹਾ ਗਿਆ ਸੀ ਕਿ ਜਿਹੜਾ ਪੀਣ ਵਾਸਤੇ ਪਾਣੀ ਹੈ ਜਿਹੜਾ ਅਬੋਹਰ ਏਰੀਏ ਟਾਈਲਾਂ ਤੇ ਜਿਹੜੇ ਕਿਸਾਨ ਰਹਿ ਜਾਂਦੇ ਆ, ਉਹਨਾਂ ਤੱਕ ਹੈ ਜਿਹੜਾ ਇਹ ਪਾਣੀ ਨਹੀਂ ਪੁੱਜਦਾ। ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਇਹ ਨਵੇਂ ਮਾਈਨਰ ਬਣੇ ਸੀ, ਉਹ ਲੰਬੀ ਮਾਈਨਰ ਹੋ ਗਿਆ ਜਾਂ ਰਾਮਸਰਾ ਮਾਈਨਰ ਹੀ ਦੋ ਤਿੰਨ ਵਾਰੀ ਜਿਹੜਾ ਉਹ ਟੁੱਟ ਚੁੱਕਿਆ ਸੀ। ਸਰਕਾਰ ਦੁਆਰਾ ਇਹ ਮਾਈਨਰ ਨਵੇਂ ਬਣਾਏ ਗਏ ਸੀ ਕਿਉਂਕਿ ਟਾਈਲਾਂ ਤੱਕ ਸਰਕਾਰ ਨੇ ਕਿਹਾ ਸੀ ਅਸੀਂ ਜਿਹੜਾ ਪਾਣੀ ਉਹ ਕਿਸਾਨਾਂ ਨੂੰ ਪਹੁੰਚਦਾ ਜਿਹੜਾ ਉਹ ਕਰਨਾ, ਪਰ ਪਾਣੀ ਕਿਸਾਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਟਾਈਲਾਂ ਤੱਕ ਜਿਹੜਾ ਪਾਣੀ ਉਹ ਨਹੀਂ ਪਹੁੰਚਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੀ ਨਹਿਰਬੰਦੀ ਹੋਈ ਹੈ ਇਹ ਸਹੀ ਹੈ ਜਾਂ ਇਹ ਗਲਤ ਹੈ, ਕਿਉਂਕਿ ਇਸ ਟਾਈਮ ਜਿਹੜਾ ਪਾਣੀ ਹੈ ਜਿਹੜਾ ਕਿਸਾਨਾਂ ਵੱਲੋਂ ਆਪਣੇ ਆਪਣੇ ਜਿਹੜੇ ਖੇਤ ਹੈ ਉਹਨਾਂ ਨੂੰ ਲਾਉਣਾ ਉਹਨਾਂ ਨੇ, ਨਹਿਰਬੰਦੀ ਕਰਕੇ ਜਿਹੜਾ ਪਾਣੀ ਦੀ ਕਮੀ ਕਰਕੇ, ਘਾਟ ਕਰਕੇ ਜਿਹੜਾ ਨਰਮਾ ਹੈ ਕਿਸਾਨਾਂ ਦੁਆਰਾ ਉਹ ਵੀ ਨਹੀਂ ਬੀਜਿਆ ਗਿਆ, ਕਿਉਂਕਿ ਕਾਫੀ ਦੋ ਤਿੰਨ ਵਾਰੀ ਜਿਹੜੀ ਉਹ ਨਹਿਰ ਹੈ ਜਿਹੜੀ ਟੁੱਟ ਚੁੱਕੀ ਸੀ ਤੇ ਜਿਹੜਾ ਕਿਸਾਨਾਂ ਤੱਕ ਪਾਣੀ ਨਹੀਂ ਪਹੁੰਚਿਆ ਤੇ ਜਿਨ੍ਹਾਂ ਨੇ ਨਰਮਾ ਕਿਸਾਨਾਂ ਨੇ ਬੀਜਣਾ ਸੀ ਉਹ ਜਿਹੜਾ ਰਹਿ ਗਿਆ, ਰੌਣੀ ਜਿਹੜੀ ਕਹਿ ਦਿੰਦੇ ਆ ਕਿ ਉਹ ਰਹਿ ਚੁੱਕੀ ਹੈ। ਦਸ ਦਿਨਾਂ ਦੀ ਜਿਹੜੀ ਇਹ ਬੰਦੀ ਹੈ ਮਹਿਕਮੇ ਵੱਲੋਂ ਕੀਤੀ ਗਈ ਹੈ। ਫਿਲਹਾਲ ਜਿਹੜੀ ਸਾਡੇ ਕੋਲੇ ਮਹਿਕਮੇ ਵੱਲੋਂ ਜਾਣਕਾਰੀ ਆਈ ਹੈ, ਇਹ ਰਾਮਸਰਾ ਮਾਈਨਰ, ਦੌਲਤਪੁਰਾ ਮਾਈਨਰ ਤੇ ਮਲੂਕਪੁਰਾ ਮਾਈਨਰ ਹੈ ਜਿਹੜੇ, ਇਹ ਤਿੰਨੇ ਦਸ ਦਿਨਾਂ ਦੀ ਬੰਦੀ ਹੈ ਜਿਹੜੀ ਇਹਨਾਂ ਦੀ ਕੀਤੀ ਗਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਅਬੋਹਰ ਤੇ ਆਸੇ-ਪਾਸੇ ਦੇ ਪਿੰਡਾਂ ਦੇ ਕਿਸਾਨਾਂ ਤੱਕ ਹੈ ਜਿਹੜੀ ਉਹ ਪਹੁੰਚ ਸਕੇ। ਧੰਨਵਾਦ।